ਜਿਹਨੂੰ ਬਹੁਤ ਪਿਆਸ ਲੱਗੀ ਸੀ ਤੇ ਉਹਨੇ ਘੜੇ ਦੇ ਵਿੱਚ ਕੰਕਰ ਸੁੱਟੇ ਸੀ।
ਬੱਚਿਓ, ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣੀ ਹੈ, ਉਹ ਪਿਆਸੇ ਕਾਂ ਦੀ ਕਹਾਣੀ ਹੈ। ਜਿਹੜਾ ਪਿਆਸਾ ਕਾਂ ਘੜੇ ਵਿੱਚ ਕੰਕਰ ਪਾ ਕੇ ਪਾਣੀ ਪੀ ਕੇ ਉੱਡਿਆ ਸੀ, ਉਸ ਦੇ ਪੋਤੇ ਦੀ ਕਹਾਣੀ ਹੈ।
ਕੰਕਰ ਸੁੱਟ ਕੇ ਤੇ ਉਸਨੇ ਪਾਣੀ ਪੀਤਾ ਸੀ। ਪਰ ਅੱਜ ਇਹ ਕਾਂ ਅਸਮਾਨ ਦੇ ਵਿੱਚ ਬਹੁਤ।
ਜੂਨ ਦਾ ਮਹੀਨਾ ਸੀ। ਗਰਮੀ ਆਪਣੇ ਜੋਬਨ 'ਤੇ ਸੀ। ਗਰਮ ਹਵਾ ਅੱਗ ਦੇ ਦਰਿਆ ਵਾਂਗ ਵਗ ਰਹੀ ਸੀ। ਦੁਪਹਿਰ ਦਾ ਸਮਾਂ, ਹਰ ਪਾਸੇ ਸੀ ਕਰਫਿਊ ਵਾਂਗ ਖਾਮੋਸ਼ੀ ਸੀ। ਅਸਮਾਨ ਵੱਲ ਝਾਕਦਿਆਂ ਪੰਛੀ ਵੀ ਟਾਵਾਂ-ਟਾਵਾਂ ਹੀ ਨਜ਼ਰ ਆ ਰਿਹਾ ਸੀ। ਸ਼ਿੱਦਤ ਦੀ ਇਸ ਗਰਮੀ ਵਿੱਚ ਇੱਕ ਕਾਂ ਪਾਣੀ ਦੀ ਭਾਲ ਵਿੱਚ ਇੱਧਰ-ਉੱਧਰ ਉੱਡ ਰਿਹਾ ਸੀ, ਪਰ ਉਸ ਨੂੰ ਦੂਰ-ਦੂਰ ਤੱਕ ਪਾਣੀ ਨਜ਼ਰ ਨਹੀਂ ਸੀ ਆਇਆ। ਨਦੀਆਂ, ਨਾਲੇ, ਖੇਤ ਪੂਰੀ ਤਰ੍ਹਾਂ ਖੁਸ਼ਕ ਹੋ ਚੁੱਕੇ ਸੀ। ਕਾਂ ਉੱਡਦਾ-ਉੱਡਦਾ ਆਪਣੇ ਖਿਆਲਾਂ ਵਿੱਚ ਗੁਆਚ ਗਿਆ। ਉਹ ਸੋਚ ਰਿਹਾ ਸੀ ਕਿ ਪੁਰਾਣੇ ਸਮਿਆਂ ਵਿੱਚ ਪਾਣੀ ਦੀ ਘਾਟ ਨਹੀਂ ਸੀ ਹੁੰਦੀ, ਥੋੜ੍ਹੀ ਦੂਰ 'ਤੇ ਹੀ ਪਾਣੀ ਮਿਲ ਜਾਂਦਾ ਸੀ, ਪਰ ਅੱਜ ਪਾਣੀ ਦੀ ਬੂੰਦ-ਬੂੰਦ ਲਈ ਤਰਸਣਾ ਪੈ ਰਿਹਾ ਹੈ। ਉਹ ਸੋਚ ਰਿਹਾ ਸੀ ਕਿ ਮਨੁੱਖ ਨੇ ਕਿਸ ਤਰ੍ਹਾਂ ਪਾਣੀ ਦੀ ਦੁਰਵਰਤੋਂ ਕਰਕੇ ਧਰਤੀ ਹੇਠਲੇ ਪਾਣੀ ਨੂੰ ਖਤਮ ਹੋਣ ਕੰਢੇ ਲਿਆਂਦਾ ਹੈ। ਪਹਿਲਾਂ ਹੱਥੀਂ ਚਲਾਉਣ ਵਾਲੇ ਨਲਕੇ ਹੁੰਦੇ ਸੀ, ਜਿਸ 'ਚੋਂ ਪਾਣੀ ਲੈਣ ਲਈ ਮਿਹਨਤ ਕਰਨੀ ਪੈਂਦੀ ਸੀ। ਮਨੁੱਖ ਪਾਣੀ ਅੰਨ੍ਹੇਵਾਹ ਵਹਾ ਰਿਹਾ ਸੀ। ਪਹਿਲਾਂ ਲੋਕ ਘੜਿਆਂ 'ਚ ਪਾਣੀ ਰੱਖਦੇ ਸੀ, ਜਿੰਨੇ ਪਾਣੀ ਦੀ ਜ਼ਰੂਰਤ ਹੁੰਦੀ ਸੀ, ਓਨਾ ਹੀ ਇਸਤੇਮਾਲ ਕਰਦੇ ਸੀ। ਘੜੇ ਦਾ ਖਿਆਲ ਆਉਂਦਿਆਂ ਹੀ ਉਸ ਨੂੰ ਆਪਣੇ ਦਾਦੇ ਦੀ ਉਹ ਸਿਆਣਪ ਵਾਲੀ ਘਟਨਾ ਵੀ ਯਾਦ ਆਈ, ਕਿਸ ਤਰ੍ਹਾਂ ਉਸ ਨੇ ਦਾਦੇ ਦੇ ਦਾਦੇ ਨੇ ਘੜੇ ਦੇ ਵਿੱਚ ਕੰਕਰ ਸੁੱਟ ਕੇ ਪਾਣੀ ਪੀਤਾ ਸੀ। ਪਰ ਅਫਸੋਸ, ਅੱਜ ਘੜਿਆਂ ਦੀ ਥਾਂ ਫਰਿੱਜ ਨੇ ਲੈ ਲਈ ਹੈ, ਜਿੱਥੇ ਤੱਕ ਪਹੁੰਚਣਾ ਅਸੰਭਵ ਹੈ। ਉਹ ਸੋਚ ਰਿਹਾ ਸੀ ਕਿ ਪਹਿਲਾਂ ਸਾਡਾ ਕਿੰਨਾ ਸਤਿਕਾਰ ਹੁੰਦਾ ਸੀ। ਲੋਕ ਘਰਾਂ ਦੀਆਂ ਛੱਤਾਂ ਉੱਪਰ ਪਾਣੀ ਦੀਆਂ ਕੂੰਡੀਆਂ ਚੂਰੀ ਕੁੱਟ ਕੇ ਸਾਡੇ ਲਈ ਆਮ ਹੀ ਰੱਖਦੇ ਸੀ, ਪਰ ਘਰ ਦੇ ਵਡੇਰਿਆਂ ਅਤੇ ਘਰ ਘਰ ਸਾਡੀ ਉਡੀਕ ਹੁੰਦੀ ਸੀ। ਪਰ ਅੱਜ ਦੇ ਲਾਲਚੀ ਮਨੁੱਖ ਨੇ ਕੂੰਡੀਆਂ ਭਰਿਆ ਪਾਣੀ ਵੀ ਸਾਡੇ ਤੋਂ ਖੋਹ ਲਿਆ। ਇੱਕ ਲੰਬੀ ਕੋਸ਼ਿਸ਼ ਦੇ ਬਾਵਜੂਦ ਜਦੋਂ ਕਾਂ ਨੂੰ ਪਾਣੀ ਨਾ ਮਿਲਿਆ ਤਾਂ ਉਹ ਬੇਹੋਸ਼ ਹੋ ਕੇ ਹੇਠਾਂ ਡਿੱਗ ਪਿਆ। ਅੱਧ ਮਿਟੀਆਂ ਅੱਖਾਂ ਨਾਲ ਉਹ ਅਸਮਾਨ ਵੱਲ ਇੰਝ ਵੇਖ ਰਿਹਾ ਸੀ, ਜਿਵੇਂ ਉਹ ਰੱਬ ਕੋਲ ਮਨੁੱਖ ਦੀ ਸ਼ਿਕਾਇਤ ਕਰ ਰਿਹਾ ਹੋਵੇ ਕਿ ਉਸ ਨੇ ਉਸ ਦੇ ਹਿੱਸੇ ਦਾ ਪਾਣੀ ਵੀ ਉਹਨਾਂ ਲਈ ਨਹੀਂ ਛੱਡਿਆ। ਕਾਂ ਰੱਬ ਨੂੰ ਸ਼ਿਕਾਇਤ ਕਰ ਰਿਹਾ ਸੀ ਕਿ ਮਨੁੱਖ ਨੇ ਉਹਨਾਂ ਦੇ ਹਿੱਸੇ ਦਾ ਪਾਣੀ ਵੀ ਨਹੀਂ ਉਸ ਦੇ ਲਈ ਛੱਡਿਆ, ਅਤੇ ਸ਼ਿੱਦਤ ਦੀ ਪਿਆਸ ਕਾਰਨ ਕਾਂ ਮਰ ਗਿਆ।
ਪਿਆਰੇ ਬੱਚਿਓ, ਇਸ ਤਰ੍ਹਾਂ ਗਰਮੀ ਦੀ ਰੁੱਤ ਵਿੱਚ ਅਨੇਕਾਂ ਹੀ ਪੰਛੀਆਂ ਨੂੰ ਪਿਆਸ ਅਤੇ ਭੁੱਖ ਕਾਰਨ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪੈਂਦੇ ਹੈ। ਇਸ ਕਾਰਨ ਇਹਨਾਂ ਪੰਛੀਆਂ ਦੀ ਗਿਣਤੀ ਲਗਾਤਾਰ ਘੱਟ ਰਹੀ ਹੈ। ਸੋ ਬੱਚਿਓ, ਆਓ ਅੱਜ ਅਸੀਂ ਪ੍ਰਣ ਕਰੀਏ ਕਿ ਅੱਜ ਤੋਂ ਅਸੀਂ ਸਾਰੇ ਪੰਛੀਆਂ ਦਾ ਪੂਰਨ ਖਿਆਲ ਰੱਖਾਂਗੇ। ਆਪਣੇ ਘਰਾਂ ਦੀਆਂ ਛੱਤਾਂ ਉੱਪਰ ਰੋਟੀ ਦੇ ਭੋਰੇ ਅਤੇ ਪਾਣੀ ਦੀਆਂ ਕੁੰਡੀਆਂ ਰੱਖ ਕੇ ਪੰਛੀਆਂ ਦਾ ਬਣਦਾ ਹੱਕ ਦੇਵਾਂਗੇ। ਇਹ ਪੰਛੀ ਸਾਡੇ ਸਮਾਜ ਅਤੇ ਸਾਡੇ ਦੇਸ਼ ਦੀ ਰੌਣਕ ਹਨ। ਹੁਣ ਕਿਸੇ ਵੀ ਪੰਛੀ ਨੂੰ ਉਸ ਕਾਂ ਵਾਂਗ ਪਿਆਸੇ ਨਹੀਂ ਮਰਨ ਦੇਵਾਂਗੇ। ਇੱਕ ਵਧੀਆ ਅਤੇ ਮਦਦਗਾਰ ਮਨੁੱਖ ਹੋਣ ਦਾ ਸਬੂਤ ਦੇਵਾਂਗੇ।
ਹਾਂ ਤਾਂ ਬੱਚਿਓ, ਮੈਨੂੰ ਉਮੀਦ ਹੈ ਕਿ ਮੇਰਾ ਦਿੱਤਾ ਹੋਇਆ ਸੁਨੇਹਾ ਤੁਹਾਨੂੰ ਜ਼ਰੂਰ ਸਮਝ ਆ ਜਾ ਆ ਗਿਆ ਹੋਊਗਾ।
thank you.
ਤਾਂ ਤੁਸੀਂ ਅੱਜ ਤੋਂ ਹੀ ਆਪਣੇ ਘਰ ਦੀ ਛੱਤ ਉੱਪਰ, ਬਨੇਰੇ ਉੱਪਰ ਜਾਂ ਘਰ ਦੇ ਬਾਹਰ ਕਿਤੇ ਵੀ ਤੁਸੀਂ ਜਿੱਥੇ ਤੁਹਾਨੂੰ ਠੀਕ ਲੱਗਦਾ ਹੈ, ਕਿਸੇ ਵੀ ਬਰਤਨ ਦੇ ਵਿੱਚ, ਭਾਂਡੇ ਦੇ ਵਿੱਚ ਪਾਣੀ ਪਾ ਕੇ ਰੱਖਣਾ ਤਾਂ ਕਿ ਪੰਛੀ ਜਾਂ ਜਿਹੜਾ ਬਾਹਰ ਪਾਣੀ ਰੱਖਿਆ ਕੋਈ ਜਾਨਵਰ ਉਸਨੂੰ ਪੀ ਸਕੇ ਅਤੇ ਗਰਮੀ ਤੋਂ ਬਚ ਸਕੇ। ਤਾਂ ਮੈਨੂੰ ਉਮੀਦ ਹੈ ਤੁਸੀਂ ਅੱਜ ਹੀ ਕੰਮ ਕਰੋਗੇ ਅਤੇ ਮੇਰੀ ਕਹਾਣੀ ਨੂੰ ਪਸੰਦ ਕਰਨ ਲਈ ਤੁਸੀਂ ਮੇਰੇ ਚੈਨਲ 'ਤੇ ਰੋਜ਼ ਆਉਂਗੇ। ਧੰਨਵਾਦ।